Singh Homoeo Care in Ropar City.
ਅਕਸਰ ਮੈਂ ਦੇਖਦਾ ਕਿ ਲੋਕ ਸਰਦੀਆਂ ਦੇ ਵਿੱਚ ਜਿਹੜਾ ਵਾਟਰ ਇਨਟੇਕ ਹੈ, ਉਸ ਨੂੰ ਬਿਲਕੁਲ ਘਟਾ ਦਿੰਦੇ ਆ, ਬਟ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਵਾਟਰ ਦੇ ਇੰਨੇ ਜ਼ਿਆਦਾ ਫਾਇਦੇ ਨੇ, ਇੰਨੇ ਜ਼ਿਆਦਾ ਫਾਇਦੇ ਨੇ ਸਾਡੀ ਬਾਡੀ ਦੇ ਵਿੱਚ। ਅਗਰ ਸਾਡੇ ਪੰਜ ਐਲੀਮੈਂਟਸ ਦੀ ਸਾਡੀ ਬਾਡੀ ਬਣੀ ਹੈ, ਤਾਂ ਉਸ ਤੋਂ ਵਿੱਚੋਂ ਇੱਕ ਵਾਟਰ ਹੈ, ਇੰਨਾ ਜ਼ਿਆਦਾ ਐਸੈਂਸ਼ੀਅਲ ਹੈ। ਵਾਟਰ ਦਾ ਕੀ ਕੀ ਕੰਮ ਹੈ? ਸਾਡੀ Skin ਨੂੰ ਹਾਈਡਰੇਟ ਰੱਖਦਾ ਹੈ, ਸਾਡੀ Skin ਨੂੰ ਮੋਇਸਟ ਰੱਖਦਾ ਹੈ ਤੇ ਡੀਹਾਈਡਰੇਸ਼ਨ ਤੋਂ ਬਚਾਉਂਦਾ ਹੈ। ਸੈਕੰਡ ਹੈ, ਬਾਡੀ ਦਾ ਇਮਿਊਨ ਸਿਸਟਮ ਨੂੰ ਮਜ਼ਬੂਤ ਰੱਖਦਾ। ਅਗਰ ਤੁਹਾਡੀ ਵਾਟਰ ਇਨਟੇਕ ਪ੍ਰੋਪਰ ਹੈ, ਆਕਸੀਜਨ ਪ੍ਰੋਪਰ ਹੋਏਗੀ, ਵਾਟਰ ਇਨਟੇਕ ਪ੍ਰੋਪਰ ਹੋਏਗਾ, ਤੁਹਾਡੀ ਬਾਡੀ ਦਾ ਇਮਿਊਨ ਸਿਸਟਮ ਸਟਰੋਂਗ ਰਹੇਗਾ, ਤੁਸੀਂ ਐਨਰਜੈਟਿਕ ਫੀਲ ਕਰੋਗੇ। ਅਗਰ ਤੁਹਾਡੀ ਵਾਟਰ ਇਨਟੇਕ ਪ੍ਰੋਪਰ ਹੈ, ਤੁਸੀਂ ਐਨਰਜੈਟਿਕ ਫੀਲ ਕਰੋਗੇ। ਜਿਹੜੀਆਂ ਗੈਸਟ੍ਰਿਕ ਕੰਪਲੇਂਟਸ ਨੇ, ਚਾਹੇ ਗੈਸ ਬਣਨਾ, ਚਾਹੇ ਕਨਸਟੀਪੇਸ਼ਨ ਹੋ ਜਾਣਾ, ਇਸ ਤੋਂ ਵੀ ਤੁਸੀਂ ਵਾਟਰ ਇਨਟੇਕ ਦੇ ਥਰੂ ਬਚ ਸਕਦੇ ਹੋ। ਤੁਹਾਡੀ ਕਿਡਨੀਆਂ ਅਗਰ ਤੁਸੀਂ ਚਾਹੁੰਦੇ ਹੋ ਕਿ ਤੰਦਰੁਸਤ ਰਹਿਣ, ਤਾਂ ਉਸ ਵਾਸਤੇ ਵੀ ਵਾਟਰ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਅਗਰ ਰੋਜ਼ 8 ਤੋਂ 10 ਗਲਾਸ ਵਾਟਰ ਇਨਟੇਕ ਕਰੋਗੇ, ਪ੍ਰੋਪਰ ਆਕਸੀਜਨ ਲਓਗੇ, ਤੁਹਾਨੂੰ ਕਿਸੇ ਵੀ ਬਿਮਾਰੀ ਹੋਣ ਦੇ ਚਾਂਸਸ 80% ਰਿਡਿਊਸ ਹੋ ਜਾਣਗੇ।